ਹਾਂ ਵੀ, ਕੀ ਕਰਦੇ ਹੋ ਬੈਠੇ ਤੁਸੀਂ?
ਅੱਛਾ, ਆ ਗਏ ਤੁਸੀਂ?
ਹਾਂ, ਲੈ ਬੰਦਾ।
ਕਿਵੇਂ ਰਿਹਾ ਫਿਰ ਅੱਜ ਦਾ ਦਿਨ?
ਬਸ ਕੰਮ ਘੱਟੇ ਸੀਗਾ, ਹੁਣ ਟਾਈਮ ਨਾਲ ਵਿਹਲੇ ਹੋ ਗਏ।
ਪਾਣੀ ਲੈ ਕੇ ਆਵਾਂ ਤੁਹਾਨੂੰ?
ਨਾ ਨਾ, ਪਾਣੀ ਤਾਂ ਬਸ ਮੈਂ ਪੀ ਲਿਆ ਸੀਗਾ ਰਾਹ ਚ ਆਉਂਦੇ ਜਾਂਦੇ ਨੇ। ਆਹ ਦੇਖ ਤਾਂ ਮੈਂ ਫੋਨ ਲੈ ਕੇ ਆਇਆ, ਦੇਖ ਆਹ, ਤਿੰਨ ਚਾਰ ਹਜ਼ਾਰ ਦਾ ਮਿਲ ਗਿਆ, ਪੁਰਾਣਾ ਲਿਆ ਚੱਲਦਾ ਹੁਣ ਹੈ ਨਹੀਂ ਜੀ।
ਹਾਂ, ਬਹੁਤ ਸੋਹਣਾ ਫੋਨ ਆਇਆ ਇਹ ਤਾਂ। ਚਲੋ ਵਧੀਆ, ਆਪਣੇ ਕੋਲੇ ਹੈਗਾ ਵੀ ਨਹੀਂ ਸੀ। ਹਮ, ਬਹੁਤ ਸੋਹਣਾ ਫੋਨ।
ਹਾਂ, ਆਪਾਂ ਵੀ ਹੁਣ ਫੋਟੋ ਫੋਟੋਆਂ ਖਿੱਚ ਲਿਆ ਕਰਾਂਗੇ, ਪਾ ਲਿਆ ਕਰਾਂਗੇ, ਹਨਾ?
ਬਹੁਤ ਵਧੀਆ, ਬਹੁਤ ਸੋਹਣਾ ਫੋਨ।
ਠੀਕ ਆ ਹਨਾ, ਵਧੀਆ ਹੈ, ਸੋਹਣਾ ਹੈ। ਅਮਨ ਲਿਆ ਯਾਰ ਬੈਗ, ਮੈਂ ਜਾਣਾ ਹੈ।
ਆਹ ਲਓ ਆਪਣਾ ਬੈਗ, ਟਿਫਨ ਇਹਦੇ ਵਿੱਚ ਮੈਂ ਵਿੱਚ ਪਾਤਾ ਤੇ ਰੋਟੀ ਆ ਉਹਦੇ ਵਿੱਚ, ਤੇ ਇੱਕ ਇਹਦੀ ਜਿੱਪ ਜੀ ਠੀਕ ਕਰਾ ਲਿਓ ਜਾਂ ਫਿਰ ਨਵਾਂ ਹੀ ਲੈ ਲਿਓ।
ਹੂੰ, ਅੱਛਾ। ਹੂੰ, ਚਲ ਠੀਕ ਆ ਯਾਰ, ਨਵਾਂ ਹੀ ਦੇਖਦਾ ਜਾਂ ਮੈਂ ਜਿੱਪ ਠੀਕ ਕਰਵਾ ਲੈਣਾ ਹਨਾ।
ਆਹ ਦੇਖੋ, ਮੇਰਾ ਵੀ ਜੁਆਇਨਿੰਗ ਲੈਟਰ ਆ ਗਿਆ ਜੌਬ ਦਾ।
ਅੱਛਾ, ਇਹ ਤਾਂ ਚੱਲ ਵਧੀਆ ਯਾਰ। ਠੀਕ।
ਹੋਰ ਹੁਣ ਮੈਨੂੰ ਵੀ ਜੌਬ ਮਿਲੇ ਜਾਣੀ ਆ।
ਹੂੰ, ਚੱਲ ਵਧੀਆ, ਪਰ ਯਾਰ ਫਿਰ ਮੈਂ ਵੀ ਜੌਬ ਤੇ ਜਾਣਾ ਹੈ ਤੇ ਘਰੇ ਕੌਣ ਰਿਹਾ ਕਰੂਗਾ?
ਦੇਖ ਲਓ,
ਚੱਲ ਕੋਈ ਨਹੀਂ ਯਾਰ, ਮੈਂ
ਮੈਂ ਤਾਂ ਹੁਣ ਮਸਾਂ ਮਸਾਂ ਚਾਰ ਸਾਲ ਲਗਾ ਕੇ ਜੌਬ ਲਈ ਆ।
ਆਹੋ, ਚੱਲ ਤੂੰ ਵੀ ਹੁਣ ਤਿਆਰੀ ਕਰਦੀ ਸੀ। ਚੱਲ ਫਿਰ ਮੈਂ ਕਰਦਾ, ਮੇਰੀ ਤਾਂ ਪ੍ਰਾਈਵੇਟ ਨੌਕਰੀ ਆ ਤੇ ਤੇਰੀ ਹੁਣ ਮਿਹਨਤ ਨਾਲ ਤਾਂ ਕਰਕੇ ਸਰਕਾਰੀ ਲੈ ਲਈ ਆ, ਤੇ ਮੈਂ ਫਿਰ ਘਰੇ ਰਹਿ ਲਿਆ ਕਰੂੰਗਾ, ਤੂੰ ਫਿਰ ਆਪਦਾ ਕੰਮ ਕਰ, ਮੈਂ ਦੇਖ ਲਿਆ ਕਰੂੰਗਾ ਨਾ।
ਹੂੰ ਹੂੰ। ਚਲੋ ਦੇਖ ਲਿਓ ਫਿਰ ਤੁਸੀਂ, ਦੇਖ ਲਿਓ।
ਚੱਲ ਵਧੀਆ ਹੋਇਆ ਯਾਰ ਆਹ ਤਾਂ ਹਨਾ। ਚਲੋ।
ਓਹੋ, ਕੀ ਕਰੀ ਜਾਂਦੇ ਹੋ? ਹਜੇ ਤੱਕ ਲਾਇਆ ਨਹੀਂ ਤੜਕਾ ਤੁਸੀਂ ਨੇ?
ਬਸ ਮੈਂ ਯਾਰ ਆਹ ਆਪਣੇ ਪਿਆਜ਼ ਕਰਨ ਲੱਗਿਆ ਸੀ, ਮੈਂ ਉਧਰੋਂ ਡੰਗਰਾਂ ਵੱਲ ਝਾੜੂ ਪੋਚਾ ਜਿਹਾ ਲਾਉਣ ਲੱਗਿਆ ਸੀ, ਮੈਂ ਬਣਾਉਣਾ ਬਸ ਬਣਾਉਣਾ।
ਨਹੀਂ, ਮੈਂ ਤਾਂ ਹੁਣ ਜੌਬ ਤੇ ਵੀ ਜਾਣਾ ਏ, ਬਿਨਾਂ ਸਬਜ਼ੀ ਲੈ ਕੇ ਜਾਊਂਗੀ ਮੈਂ?
ਬਸ ਇੰਨਾ ਟਾਈਮ ਨਹੀਂ, ਬਸ ਥੋੜਾ ਹੀ ਟਾਈਮ ਲੱਗਣਾ ਹੈ ਬਸ।
ਚਲੋ ਕੋਈ ਨਾ, ਫਿਰ ਮੈਂ ਬਾਹਰੋਂ ਮੰਗਾ ਲੂੰਗੀ ਹੋਟਲ ਤੋਂ ਸਬਜ਼ੀ, ਪਰ ਸ਼ਾਮ ਨੂੰ ਤੁਸੀਂ ਸਾਜਰੇ ਤਿਆਰ ਕਰ ਲਿਓ, ਸਵੇਰ ਵਾਲਾ ਹੀ ਕੰਮ ਨਾ ਕਰਿਓ।
ਮੈਂ ਹੁਣੇ ਬਣਾ ਦੇਣੀ। ਬਸ ਕੋਈ ਨਹੀਂ, ਮੈਂ ਬਣਾ ਦੇਣੀ ਆ, ਬਣਾ ਦੇਣੀ। ਪੰਜ ਵਜੇ, ਪੰਜ ਵਜੇ ਆ ਜਾਣਾ ਤੈਂ।
ਹੂੰ, ਸਾਜਰੇ ਤਿਆਰ ਕਰਕੇ ਰੱਖ ਲਿਓ, ਆ ਕੇ ਮੈਂ ਘਰੇ ਰੋਟੀ ਖਾਣੀ ਆ।
ਬਸ ਕੋਈ ਨਹੀਂ, ਠੀਕ।
आज तो मैम एक्टिविटी में बहुत मजा आया ना।
ਹਾਂਜੀ ਮੈਮ, ਬਹੁਤ ਮਜ਼ਾ ਆਇਆ। ਚਲੋ ਆ ਜਾਓ ਤੁਸੀਂ, ਹੁਣ ਇੱਧਰ ਆਏ ਹੋਏ ਹੋ, ਮੇਰੇ ਘਰੇ ਚਾਹ ਪਾਣੀ ਪੀ ਜਾਓ।
ਪਾਣੀ ਲੈ ਲਓ। ਲਓ।
ਘਰ ਦੇ ਵਿੱਚ ਕੋਈ ਟਰੇ ਨਹੀਂ ਸੀਗੀ?
ਉਹ ਟਰੇ ਉਹ ਆਪਣੇ ਧੋਣੇ ਵਾਲੀ ਦੀ ਆ ਭਾਂਡੇ।
ਹਜੇ ਤੱਕ ਭਾਂਡੇ ਵੀ ਨਹੀਂ ਧੋਤੇ ਹੈਗੇ ਤੁਸੀਂ ਨੇ?
ਉਹ ਥੋੜਾ ਜਿਹਾ ਮੇਰਾ ਕੰਮ ਰਹਿੰਦਾ ਸੀ, ਹੁਣ ਮੈਂ ਕਰਨ ਲੱਗਿਆ।
मैम ਤੁਹਾਡੇ ਹਸਬੈਂਡ ਹੈ?
ਹਾਂਜੀ ਮੈਮ, ਮੇਰੇ ਹਸਬੈਂਡ ਨੇ ਇਹ।
कैसे कपड़े पाए हुए थे उन्होंने, परना भी कैसे बांधा हुआ था।
ਪਹਿਲਾਂ ਮੈਮ ਇਹ ਪ੍ਰਾਈਵੇਟ ਛੋਟੀ ਮੋਟੀ ਨੌਕਰੀ ਕਰਦੇ ਸੀਗੇ ਤੇ ਹੁਣ ਮੈਨੂੰ ਗਵਰਨਮੈਂਟ ਜੌਬ ਮਿਲ ਗਈ। ਚਲੋ ਮੈਂ ਜੌਬ ਕਰਨ ਲੱਗ ਗਈ, ਇਹ ਜੋ ਨੌਕਰੀ ਕਰਦੇ ਸੀ ਇਹਨਾਂ ਨੇ ਉਹ ਵੀ ਛੱਡਤੀ, ਹੁਣ ਇਹ ਘਰ ਦੇ ਕੰਮ ਕਰਦੇ ਨੇ। ਆਹ ਦੇਖ ਲਓ ਤੁਹਾਡੇ ਸਾਹਮਣੇ, ਹੁਣ ਇਹਨਾਂ ਨੇ ਘਰ ਦੇ ਕੰਮ ਵੀ ਨਹੀਂ ਪੂਰੇ ਕੀਤੇ ਹੈਗੇ, ਉਹ ਵੀ ਹਜੇ ਤੱਕ ਲਟਕਾਏ ਹੋਏ ਨੇ।
हम्म।
ਪਤਾ ਨਹੀਂ ਕਿੱਥੇ ਨੇ, ਹਜੇ ਤੱਕ ਬਿਸਤਰੇ ਵੀ ਨਹੀਂ ਚੱਕੇ ਹੈਗੇ। ਰਸੋਈ 'ਚ ਦੇਖਦੀ ਹਾਂ, ਕੁਛ ਕਰਦੇ ਹੋਣਗੇ ਉੱਥੇ।
ਤੁਸੀਂ ਨਾ ਬਿਸਤਰੇ ਵੀ ਨਹੀਂ ਚੱਕੇ ਹਜੇ ਤੱਕ।
ਮੈਂ ਮੇਰੇ ਭਾਂਡੇ ਰਹਿੰਦੇ ਸੀਗੇ, ਬਸ ਹੋ ਗਿਆ, ਬਸ ਥੋੜੇ ਜਿਹੇ ਰਹਿ ਗਏ। ਨਾਲੇ ਮੇਰੀ ਗੱਲ ਸੁਣ ਯਾਰ, ਤੇ ਤੈਨੂੰ ਛੁੱਟੀ ਅੱਜ, ਤੂੰ ਮੇਰੇ ਨਾਲ ਆਹ ਮਾੜਾ ਜਿਹਾ ਸਾਫ ਸਫਾਈਆ ਕਰਾ ਦੇ ਸਾਰਾ ਘਰ ਦਾ।
ਨਹੀਂ ਵੀ, ਮੇਥੋਂ ਤਾਂ ਨਹੀਂ ਹੋਣਾ। ਨਾਲੇ ਮੈਂ ਬਾਹਰ ਜੌਬ ਕਰਾਂ, ਨਾਲੇ ਤੁਹਾਡੇ ਘਰ ਦਾ ਕੰਮ ਕਰਾਂ, ਮੇਥੋਂ ਇੰਨਾ ਨਹੀਂ ਹੁੰਦਾ ਹੈਗਾ।
ਕਿਉਂ? ਚੱਲ ਫਿਰ ਕੀ ਹੋ ਗਿਆ ਯਾਰ, ਇੱਕ ਦਿਨ ਕਰਵਾ ਦੇ ਮੇਰੇ ਨਾਲ, ਮੈਂ ਅੱਗੇ ਕਰਦਾ ਹੀ ਆ ਸਾਰਾ ਯਾਰ ਇਹ।
ਨਹੀਂ ਨਹੀਂ, ਮੇਥੋਂ ਨਹੀਂ ਹੁੰਦਾ ਹੈਗਾ, ਆਪੇ ਕਰੋ ਤੁਸੀਂ।
ਯਾਰ ਮੇਰੀ ਗੱਲ ਸੁਣ, ਤੂੰ ਪਹਿਲਾਂ ਯਾਰ ਉੱਧਰ ਤੇਰੇ ਨਾਲ ਮੈਡਮ ਆਈ ਆ, ਉਹਨਾਂ ਤਾਂ ਰੋਜ਼ ਰੋਜ਼ ਆਉਣਾ ਘਰੇ, ਤੂੰ ਮੇਰੀ ਉਹਦੇ ਸਾਹਮਣੇ ਬੇਇੱਜ਼ਤੀ ਕਰੀ ਗਈ ਯਾਰ, ਕਦੇ ਕੁਛ ਕਹਿ ਦਿੰਦੀ ਆ, ਕਦੇ ਕੁਛ ਕਹਿ ਦਿੰਦੀ ਆ। ਤੂੰ ਇਹ ਸੋਚ, ਮੈਂ ਆਪਦੀ ਨੌਕਰੀ ਛੱਡ ਕੇ ਮੈਂ ਤੈਨੂੰ ਜਾਣ ਲਈ ਕਿਹਾ ਵੀ ਤੂੰ ਨੌਕਰੀ ਕਰ ਲਾ। ਚੱਲ ਬੰਦਾ ਬਾਹਰ ਸਾਰੀਆਂ ਲੇਡੀਜ਼ ਫਿਰਦੀਆਂ ਨੇ, ਕੰਮ ਕਾਰ ਕਰਦੀਆਂ ਨੇ, ਤੂੰ ਕਦੇ ਕੱਪੜਿਆਂ ਨੂੰ ਕਹਿਦਾ ਕਹਾਉਣੀ ਆ ਕਿਸੇ ਕੋਲੋਂ, ਕਦੇ ਕਦੇ ਕੁਛ ਕਹਿ ਦਿੰਦੀ ਆ ਯਾਰ। ਇਹ ਗੱਲਾਂ ਯਾਰ ਵਧੀਆ ਥੋੜਾ ਹੁੰਦੀਆਂ ਨੇ ਯਾਰ। ਤੂੰ ਮੇਰੀ ਗੱਲ ਸੁਣ ਯਾਰ।
ਨਹੀਂ, ਤੁਸੀਂ ਸੁਣੋ ਤਾਂ ਸਹੀ।
ਪਹਿਲਾਂ ਮੇਰੀ ਇੱਕ ਮਿੰਟ ਗੱਲ ਸੁਣ, ਮੈਂ ਤੇਰੇ ਵੱਲ ਪੰਦਰਾਂ ਵੀਹ ਦਿਨ ਹੋ ਗਏ ਦੇਖਦੇ ਨੂੰ, ਇਹ ਗੱਲਾਂ ਵਧੀਆ ਨਹੀਂ ਹੁੰਦੀਆਂ ਹੈਗੀਆਂ, ਠੀਕ ਆ? ਪਰਿਵਾਰ, ਬੱਚੇ, ਫੈਮਿਲੀ, ਇਹ ਸਾਰਾ ਕੁਝ ਜ਼ਰੂਰੀ ਹੁੰਦੀ ਹੈ ਜੇਕਰ ਆਪਾਂ ਆਲੇ ਦੁਆਲੇ ਦੇ ਵਿੱਚ ਤਰੀਕੇ ਨਾਲ ਵਿਚਰਨਾ ਹੈ। ਇਸ ਕਰਕੇ ਆਪਾਂ ਨੂੰ ਰਲ ਮਿਲ ਕੇ ਹੀ ਸਾਰਾ ਕੁਝ ਕਰਨਾ ਪੈਣਾ ਹੈ, ਤਾਂ ਜ਼ਿੰਦਗੀ ਨਿਭਦੀ ਹੁੰਦੀ ਹੈ। ਸਮਝੀ ਨਾ ਮੇਰੀ ਗੱਲ ਨੂੰ?
ਚਲੋ ਠੀਕ ਆ ਫਿਰ। ਚਲੋ ਠੀਕ ਆ, ਹੁਣ ਮੈਂ ਸਮਝ ਗਈ। ਅੱਜ ਤੋਂ ਆਪਾਂ ਦੋਵੇਂ ਹੀ ਰਲ ਮਿਲ ਕੇ ਕੰਮ ਕਰਿਆ ਕਰਾਂਗੇ। ਤੁਹਾਡੇ ਮੈਂ ਨਾਲ ਕੰਮ ਕਰਵਾ ਕੇ ਫੇਰ ਜਾਇਆ ਕਰੂੰਗੀ।
ਚੱਲ ਠੀਕ ਆ ਯਾਰ, ਆਹ ਹੁੰਦੀ ਆ ਨਾ ਗੱਲ ਫਿਰ।
ਚਲੋ ਠੀਕ।